ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਭਿੰਡੀਆਂ ਦੀ ਸਬਜ਼ੀ ਬਿਨਾਂ ਤੜਕਾ ਲਗਾਏ। ਠੀਕ ਹੈ ਜੀ। ਮੈਂ ਇਹ ਸਾਰਾ ਕੁਝ, ਭਿੰਡੀਆਂ, ਪਿਆਜ਼, ਹਰੀਆਂ ਮਿਰਚਾਂ ਸਾਰਾ ਕੁਝ ਕੱਟ ਕੇ ਜਿੱਦਾਂ ਰੱਖ ਲਿਆ ਆ। ਹੁਣ ਮੈਂ ਗੈਸ ਬਾਲ ਕੇ ਤੇ ਆਪਾਂ ਕੜਾਹੀ ਰੱਖ ਦਿੰਨੇ ਉੱਪਰ। ਕੜਾਹੀ ਲੈਣੀ ਹੈ ਜੀ ਲੋਹੇ ਦੀ। ਤੁਸੀਂ ਲੋਹੇ ਦੀ ਕੜਾਹੀ ਤਾਂ ਐਲੂਮੀਨੀਅਮ ਦੀ ਕੜਾਹੀ 'ਚ ਸਬਜ਼ੀ ਬਣਾ ਕੇ ਦੇਖਿਓ, ਤੁਹਾਨੂੰ ਵੱਖਰਾ ਹੀ ਟੇਸਟ ਜਿਹੜਾ ਆ ਪਤਾ ਲੱਗ ਜਾਊਗਾ। ਠੀਕ ਹੈ। ਇਹਦੇ 'ਚ ਪਾਵਾਂਗੇ ਹੁਣ ਆਪਾਂ ਸਰ੍ਹੋਂ ਦਾ ਤੇਲ। ਤੜਕਾ ਨਹੀਂ ਆਪਾਂ ਲਾਉਣਾ, ਸਿਰਫ ਤੇਲ ਗਰਮ ਹੋ ਜਵੇ ਇਹਦਾ ਹੀ ਇੰਤਜ਼ਾਰ ਆਪਾਂ ਕਰਦੇ ਹਾਂ। ਅਤੇ ਇਸ ਲੋਹੇ ਦੀ ਕੜਾਹੀ ਦੇ ਵਿੱਚ ਤੇਲ ਵੀ ਬਹੁਤ ਘੱਟ ਪੈਂਦਾ ਆ ਅਤੇ ਦੂਜੀਆਂ ਕੜਾਹੀਆਂ 'ਚ ਤੇਲ ਜ਼ਿਆਦਾ ਪੈਂਦਾ, ਜ਼ਿਆਦਾ ਤੇਲ ਨਾਲ ਸਬਜ਼ੀ ਬਣਦੀ ਆ। ਤੁਸੀਂ ਲੋਹੇ ਦੀ ਕੜਾਹੀ ਵਿੱਚ ਸਬਜ਼ੀ ਬਣਾ ਕੇ ਦੇਖਿਓ ਤਾਂ ਫਿਰ ਦੱਸਿਓ ਵੀ ਕਿੰਨੀ ਸਵਾਦ ਬਣਦੀ ਹੈ ਸਬਜ਼ੀ, ਹੈ ਨਾ। ਅਤੇ ਤੁਸੀਂ ਚਲਦੀ ਚਲਦੀ video ਨੂੰ ਨਾ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਅਤੇ ਨਾਲ ਮੈਨੂੰ ਕਮੈਂਟ ਵਿੱਚ ਇਹ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਕਿਹੜੇ ਸ਼ਹਿਰ ਤੋਂ video ਦੇਖ ਰਹੇ ਆ, ਤਾਂ ਜੋ ਮੈਂ ਤੁਹਾਡਾ ਨਾਂ ਲੈ ਕੇ ਧੰਨਵਾਦ ਕਰ ਸਕਾਂ। ਠੀਕ ਹੈ ਜੀ। ਅਤੇ ਹੁਣ ਆਪਾਂ ਤੇਲ ਗਰਮ ਹੁੰਦਾ ਆ ਜਦ ਤੱਕ, ਅਤੇ ਮੈਂ ਦੇਖਦੀ ਪਈ ਹਾਂ ਤੇ ਵੀ ਤੇਲ ਹੋ ਜਾਵੇ ਗਰਮ ਤਾਂ ਆਪਾਂ ਫਿਰ ਇਹਦੇ ਵਿੱਚ ਕੀ ਪਾਉਣਾ ਹੈਗਾ, ਪਿਆਜ਼ ਦੇਖ ਲੈਂਦੇ ਪਾ ਕੇ ਇੱਕ ਵੀ ਗਰਮ ਹੋ ਗਿਆ ਆ ਤੇਲ ਜਾਂ ਨਹੀਂ। ਵੈਸੇ ਤਾਂ ਗਰਮ ਹੋ ਹੀ ਗਿਆ, ਚਲੋ ਥੋੜ੍ਹਾ ਜਿਹਾ ਹੋਰ ਹੋ ਲੈਣ ਦਿੰਦੇ ਹਾਂ। ਹੁਣ ਦੇਖੋ, ਆਪਾਂ ਇਹਦੇ ਵਿੱਚ ਪਿਆਜ਼ ਨਹੀਂ ਪਾਉਣੇ ਹੈਗੇ, ਤੜਕਾ ਨਹੀਂ ਲਾਉਣਾ ਹੈਗਾ ਸਬਜ਼ੀ ਨੂੰ, ਸਿਰਫ ਤੇਲ ਹੀ ਗਰਮ ਕਰਨਾ ਆ। ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਭਿੰਡੀਆਂ। ਹੁਣ ਤੁਸੀਂ ਕਹਿਣਾ ਵੀ ਇਹ ਬਿਨਾਂ ਤੜਕੇ ਤੋਂ ਭਿੰਡੀਆਂ ਕਿੱਦਾਂ ਬਣਾਉਂਦੇ? ਮੈਂ ਜੀ ਸ਼ੁਰੂ ਤੋਂ ਹੀ ਐਸੇ ਤਰ੍ਹਾਂ ਹੀ ਮੈਂ ਸਬਜ਼ੀ ਜਿਹੜੀ ਆ ਬਣਾਉਂਦੀ, ਕੋਈ ਨਵਾਂ ਤਰੀਕਾ ਨਹੀਂ ਹੈਗਾ, ਇਹ ਪੁਰਾਣਾ ਹੀ ਤਰੀਕਾ ਆ। ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ, ਠੀਕ ਆ। ਆਹ ਦੇਖ ਲਓ, ਮੈਂ ਤੁਹਾਡੇ ਸਾਹਮਣੇ ਭਿੰਡੀਆਂ ਇਹਦੇ ਵਿੱਚ ਪਾ ਦਿੱਤੀਆਂ ਕੱਟ ਕੇ। ਅਤੇ ਹਜੇ ਮੈਂ ਬਾਹਰੋਂ ਭਿੰਡੀਆਂ ਤੋੜ ਕੇ ਲਿਆਉਣੀਆਂ, ਸਾਡੇ ਥੋੜ੍ਹੀਆਂ ਜਿਹੀਆਂ ਲੱਗੀਆਂ ਹੋਈਆਂ ਆ। ਐਤਕੀ ਭਿੰਡੀਆਂ ਦੇ ਬੂਟੇ ਚੰਗੇ ਨਹੀਂ ਹੋਏ ਹੈਗੇ। ਮੇਰਾ ਦਿਲ ਕਰਦਾ ਆ ਵੀ ਇਹਨਾਂ ਨੂੰ ਪੱਟ ਕੇ ਦੁਬਾਰਾ ਹੋਰ ਨਵੇਂ ਬੂ ਬੀਜ ਲਿਆ ਕੇ ਲਾਵਾਂ। ਹੁਣ ਮੈਂ ਇਹਦੇ ਵਿੱਚ ਹਰੀਆਂ ਮਿਰਚਾਂ ਵੀ ਪਾ ਦਿੰਦੀ ਹਾਂ, ਇੰਨੀਆਂ ਕੌੜੀਆਂ ਨਹੀਂ ਹੈਗੀਆਂ। ਅਤੇ ਆਪਾਂ ਫਿਰ ਇਹਦੇ ਵਿੱਚ ਦੂਸਰਾ ਆਹ ਨਾ ਕੱਟੀ ਪਈ ਸੀ ਇੱਕ ਸ਼ਿਮਲਾ ਮਿਰਚ ਅਤੇ ਇੱਕ ਟਮਾਟਰ। ਹੁਣ ਤੁਸੀਂ ਕਹਿਣਾ ਸ਼ਿਮਲਾ ਮਿਰਚ ਕਿਉਂ ਪਾਈ? ਇਹ ਵੈਸੇ ਹੀ ਕੱਟੀ ਹੋਈ ਸੀ ਤਾਂ ਕਰਕੇ ਮੈਂ ਪਾਤੀ, ਕੋਈ ਖਾਸ ਇਹਦਾ ਕੋਈ ਮਕਸਦ ਨਹੀਂ ਹੈਗਾ। ਟਮਾਟਰ ਆਪਾਂ ਤਾਂ ਪਾਉਂਦੇ ਹਾਂ ਕਿ ਜਿਹੜੀਆਂ ਕਈ ਵਾਰੀ ਹੁੰਦੀਆਂ ਭਿੰਡੀਆਂ ਇੱਦਾਂ ਲੇਸ ਜਿਹੀ ਛੱਡਦੀਆਂ ਆ, ਤਾਂ ਕਰਕੇ ਆਪਾਂ ਨੂੰ ਟਮਾਟਰ ਪਾ ਲੈਣਾ ਚਾਹੀਦਾ ਆ। ਜੇ ਬਾਈ ਚਾਂਸ ਆਪਣੇ ਕੋਲ ਟਮਾਟਰ ਨਹੀਂ ਹੈਗਾ ਤੇ ਦਹੀਂ ਦੇ ਦੋ ਚਮਚੇ ਪਾ ਦਿਓ। ਜੇ ਦਹੀਂ ਨਹੀਂ ਹੈਗਾ ਤੇ ਨਿੰਬੂ ਅੱਧਾ ਕੁ ਨਿਚੋੜ ਦਿਓ। ਉਹਦੇ ਨਾਲ ਕੀ ਹੁੰਦਾ ਹੈ, ਲੇਸ ਜਿਹੀ ਜਿਹੜੀ ਭਿੰਡੀਆਂ ਛੱਡਦੀਆਂ ਆ, ਉਹ ਫਿਰ ਲੇਸ ਨਹੀਂ ਛੱਡਦੀਆਂ ਹੈਗੀਆਂ ਨਾ। ਅਤੇ ਇਸ ਤਰ੍ਹਾਂ ਭਿੰਡੀਆਂ ਬਿਲਕੁਲ ਕੱਲੀਆਂ ਕੱਲੀਆਂ ਅਤੇ ਐਨ ਕੁਰਕੁਰੀ ਜਿਹੀ ਸਬਜ਼ੀ ਬਣੂਗੀ, ਬਹੁਤ ਸਵਾਦ ਬਣਦੀ ਆ। ਬਸ ਇਹੀ ਫਰਕ ਹੈ ਕਿ ਲੋਹੇ ਦੀ ਕੜਾਹੀ ਵਿੱਚ ਇਹ ਸਬਜ਼ੀ ਜਿਹੜੀ ਹੈ ਜ਼ਿਆਦਾ ਸਵਾਦ ਬਣਦੀ। ਅਤੇ ਹੁਣ ਆਪਾਂ ਪਿਆਜ਼ ਪਾ ਦਿੰਦੇ। ਪਿਆਜ਼ ਥੋੜ੍ਹੇ ਮੇਰੇ ਕੋਲ ਜ਼ਿਆਦਾ ਹੀ ਕੱਟ ਹੋ ਗਏ ਆ, ਪਰ ਕੋਈ ਗੱਲ ਨਹੀਂ, ਭਿੰਡੀਆਂ ਘੱਟ ਆ, ਇਸ ਕਰਕੇ ਮੈਂ ਪਿਆਜ਼ ਜਿਹੜੇ ਆ ਜ਼ਿਆਦਾ ਹੀ ਪਾ ਦੇਣੇ ਤਾਂ ਜੋ ਰਾਤ ਦਾ ਸਰ ਵੀ ਜਾਵੇ। ਤਾਂ ਹੁਣ ਕੜਾਹੀ ਵੀ ਆਪਣੇ ਕੋਲ, ਮੇਰੇ ਕੋਲ ਇਹ ਛੋਟੀ ਆ ਵੈਸੇ ਲੋਹੇ ਦੀ, ਮੈਂ ਹੋਰ ਵੱਡੀ ਕੜਾਹੀ ਲੈਣੀ ਆ ਵੀ ਜਿਹਦੇ ਵਿੱਚ ਪਰਿਵਾਰ ਦੀ ਸਬਜ਼ੀ ਵੀ ਬਣ ਸਕੇ। ਵੈਸੇ ਤਾਂ ਕਿਹੜਾ ਐਡਾ ਹੀ ਪਰਿਵਾਰ ਹੈਗਾ ਆ।
ਤੇ ਇਹ ਦੇਖ ਲਓ, ਮੈਂ ਹੁਣ ਤੁਹਾਡੇ ਸਾਹਮਣੇ ਇਹਦੇ ਵਿੱਚ ਮੈਂ ਹਜੇ ਕੁਛ ਨਹੀਂ ਪਾਇਆ। ਹਜੇ ਇਹਦੇ ਵਿੱਚ ਲੂਣ ਵੀ ਪਾਉਣਾ, ਹਲਦੀ ਵੀ ਪਾਉਣੀ ਆ, ਮਿਰਚਾਂ ਤਾਂ ਆਪਾਂ ਹਰੀਆਂ ਜਿਹੜੀਆਂ ਸੀਗੀਆਂ ਉਹ ਪਾ ਹੀ ਦਿੱਤੀਆਂ ਆ, ਠੀਕ ਆ। ਤੇ ਇਹ ਮੈਂ ਆ ਬਾਹਰੋਂ ਭਿੰਡੀਆਂ ਲਿਆਈ ਆ ਤੋੜ ਕੇ, ਤੇ ਇਹ ਨਾ ਪਹਿਲਾਂ ਹੀ ਤੋੜੀਆਂ ਸੀਗੀਆਂ, ਤਾਂ ਹਜੇ ਹੋਰ ਲਿਆਉਣੀਆਂ ਤੋੜ ਕੇ। ਤੇ ਇਹ ਵੀ ਕੱਟ ਕੇ ਮੈਂ ਵਿੱਚ ਪਾ ਦਿੰਨੀ ਆ ਇਹਦੇ। ਲਓ ਜੀ, ਇਹ ਵੀ ਪਾਤੀਆਂ ਆ। ਤੇ ਫਿਰ ਮੈਂ ਕਿਹਾ ਚੱਲ ਹੁਣ ਜਿਹੜੀਆਂ ਬਾਹਰੋਂ ਲਿਆਂਦੀਆਂ ਭਿੰਡੀਆਂ ਹਨਾ, ਉਹਨਾਂ ਨੂੰ ਵੀ ਪਾ ਦਿੰਦੀ। ਦੇਖੋ, ਤਾਜ਼ੀਆਂ ਭਿੰਡੀਆਂ ਕਿੰਨੀਆਂ ਵਧੀਆ ਲੱਗਦੀਆਂ ਆ। ਹਲੇ ਥੋੜ੍ਹੀਆਂ ਲੱਗੀਆਂ, ਕੋਈ ਜ਼ਿਆਦੀਆਂ ਨਹੀਂ ਲੱਗੀਆਂ ਹੈਗੀਆਂ। ਤੁਹਾਨੂੰ ਮੇਰਾ ਇਹ ਸਬਜ਼ੀ ਬਣਾਉਣ ਦਾ ਤਰੀਕਾ ਕਿੱਦਾਂ ਦਾ ਲੱਗਾ, ਤੁਸੀਂ ਮੈਨੂੰ ਜ਼ਰੂਰ ਦੱਸਿਓ, ਪਰ ਬਣਾ ਕੇ ਜ਼ਰੂਰ ਦੇਖਿਓ ਤੁਸੀਂ ਇਸ ਤਰ੍ਹਾਂ ਬਿਨਾਂ ਤੜਕੇ ਤੋਂ। ਇਸ ਤਰ੍ਹਾਂ ਕੀ ਹੁੰਦਾ ਆ ਕਿ ਪਿਆਜ਼ ਜਿਹੜੇ ਸੜਦੇ ਨਹੀਂ ਹੈਗੇ, ਪਿਆਜ਼ ਐਸੇ ਤਰ੍ਹਾਂ ਇੱਦਾਂ ਰਹਿੰਦੇ, ਬਹੁਤ ਵਧੀਆ ਲੱਗਦੇ ਆ ਇੱਦਾਂ ਥੋੜ੍ਹੇ। ਇਹਦੇ ਇਹਦੇ ਵਿੱਚ ਇਹ ਨਹੀਂ ਹੈਗਾ ਵੀ ਇਹ ਕੱਚੇ ਹੀ ਰਹਿਣਗੇ, ਕੱਚੇ ਨਹੀਂ ਰਹਿੰਦੇ ਹੈਗੇ, ਸੋਫਟ ਹੋ ਜਾਂਦੇ ਆ ਨਾ, ਤੇ ਸਬਜ਼ੀ ਬਹੁਤ ਸਵਾਦ ਬਣਦੀ ਹੈ। ਜ਼ਰੂਰ ਬਣਾ ਕੇ ਦੇਖਿਓ ਤੇ ਮੈਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਕਿ ਤੁਹਾਡੀ ਸਬਜ਼ੀ ਕਿੱਦਾਂ ਦੀ ਬਣੀ ਬਣੀ ਆ ਬਿਨਾਂ ਤੜਕੇ ਤੋਂ। ਤੇ ਆਪਾਂ ਹੁਣ ਹਜੇ ਨੂੰ ਗੈਸ ਨੂੰ ਮੈਂ ਕਿਹਾ ਸੀ ਘੱਟ ਕਰ ਦਿੰਨੀ ਆ, ਪਰ ਸਬਜ਼ੀ ਹੁਣ ਬਣਨ ਵਾਲੀ ਆ, ਬਣ ਹੀ ਗਈ ਆ। ਤੇ ਇਹ ਦੇਖ ਲਓ, ਬਹੁਤ ਵਧੀਆ ਬਣ ਜਾਂਦੀ ਹੈ। ਇਸ ਤਰ੍ਹਾਂ ਪਿਆਜ਼ ਜਿਹੜੇ ਰਹਿੰਦੇ ਆ ਤੇ ਬਹੁਤ ਵਧੀਆ ਲੱਗਦੇ ਆ। ਜੇ ਆਪਾਂ ਪਹਿਲਾਂ ਪਿਆਜ਼ਾਂ ਨੂੰ ਭੁੰਨ ਲਈਏ ਤਾਂ ਉਹ ਸੜ ਹੀ ਜਾਂਦੇ ਆ, ਸਵਾਹ ਹੀ ਹੋ ਜਾਂਦੇ, ਚੰਗੇ ਨਹੀਂ ਲੱਗਦੇ ਮੈਨੂੰ ਤਾਂ। ਆਹ ਦੇਖ ਲਓ, ਇਸ ਤਰ੍ਹਾਂ ਦੇ ਪਿਆਜ਼ ਰਹਿੰਦੇ ਆ। ਤੁਸੀਂ ਜ਼ਰੂਰ ਇਸ ਤਰੀਕੇ ਨਾਲ ਸਬਜ਼ੀ ਜਿਹੜੀ ਆ ਬਣਾ ਕੇ ਦੇਖਿਓ ਤੇ ਮੈਨੂੰ ਜ਼ਰੂਰ ਦੱਸਿਓ ਤੁਸੀਂ ਵੀ ਤੁਹਾਡੀ ਸਬਜ਼ੀ ਕਿੱਦਾਂ ਦੀ ਬਣੀ ਆ। ਬਹੁਤ ਟੇਸਟੀ ਬਣਦੀ ਆ, ਬਹੁਤ ਲਾਜਵਾਬ ਬਣਦੀ ਆ। ਬਸ ਬਣਾਇਓ ਤੁਸੀਂ ਲੋਹੇ ਦੀ ਕੜਾਈ ਦੇ ਵਿੱਚ, ਫੇਰ ਦੇਖਿਓ ਤੁਸੀਂ ਸਬਜ਼ੀ ਦਾ ਸਵਾਦ।